ਜੈਕਾਰਾ ਜੰਡਾਂ ਵਾਲੀ ਸਰਕਾਰ ਦਾ, ਜੈਕਾਰਾ ਸਭ ਦੀ ਮਨੋਕਾਮਨਾ ਪੂਰੀਆਂ ਕਰਨ ਵਾਲੇ ਬਾਬਾ ਜੀ ਦਾ, ਜੈਕਾਰਾ ਜੰਡਾਂ ਵਾਲੀ ਸਰਕਾਰ ਦਾ।
ਕਿੰਨੇ ਸਾਲ ਹੋ ਗਏ ਨੇ ਇੱਥੇ ਲਗਾਤਾਰ ਜਿਹੜਾ ਬਾਬਾ ਜੀ ਦਾ ਮੇਲਾ ਕਰਾਇਆ ਜਾ ਰਿਹਾ?
ਮੇਲਾ ਕਰਾਉਣ ਨੂੰ ਆ ਇਕੱਤੀਵਾਂ ਮੇਲਾ ਹੈਗਾ।
ਤੇ ਕਿੰਨੇ ਦਿਨ ਪਹਿਲਾਂ ਤਿਆਰੀ ਕੁ- ਸ਼ੁਰੂ ਕੀਤੀ ਜਾਂਦੀ ਹੈ ਬਾਬਾ ਜੀ ਦੇ ਮੇਲੇ ਦੀ?
ਇੱਕ ਮਹੀਨਾ ਪਹਿਲੇ।
ਹਾਂਜੀ।
ਇੱਕ ਮਹੀਨਾ ਪਹਿਲੇ।
ਤੇ ਕਿੰਨੀ ਕੁ ਸੰਗਤ ਆ ਜਾਂਦੀ ਤੇ ਕਿੱਥੋਂ ਕਿੱਥੋਂ ਆ ਜਾਂਦੀ ਹੈ ਮੱਥਾ ਟੇਕਣ ਵਾਸਤੇ?
ਐ ਤੇ ਕੁਛ ਕਹਿ ਨਹੀਂ ਸਕਦੇ, ਤੇ ਸੰਗਤ ਬਹੁਤ ਆਉਂਦੀ ਹੈ ਤੇ ਕਾਫੀ ਆਉਂਦੀ ਹੈ।
ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ?
ਉਹ ਵੈਸ਼ਨੋ ਨੇ।
ਧੰਨਵਾਦ ਜੀ। ਬਾਬਾ ਜੀ, ਤੁਹਾਡਾ ਨਾਮ?
ਰਾਜਪਾਲ।
ਬਾਬਾ ਜੀ, ਇਹ ਕਿਹੜਾ ਮੇਲਾ ਕਰਵਾਇਆ ਜਾ ਰਿਹਾ ਹੈ?
ਤੇ ਬਾਬਾ ਖੇਤਰਪਾਲ ਜੀ ਦਾ।
ਕਿੰਨੇ ਸਾਲ ਹੋ ਗਏ ਨੇ ਮੇਲਾ ਹੁੰਦਿਆਂ ਨੂੰ?
ਇਹਨੂੰ ਤੀਹ ਪੈਂਤੀ ਸਾਲ ਹੋ ਗਏ ਆ ਜੀ।
ਤੇ ਸੰਗਤ ਜਿਹੜੀ ਆਉਂਦੀ ਹੈ, ਉਹਦੇ ਵਾਸਤੇ ਕੀ ਕੀ ਖਾਸ ਇੰਤਜ਼ਾਮ ਕੀਤੇ ਜਾਂਦੇ ਨੇ ਸੇਵਾਦਾਰਾਂ ਵੱਲੋਂ?
ਇੰਤਜ਼ਾਮ ਮਤਲਬ ਕਿ ਉਹਨਾਂ ਦਾ ਰਹਿਣ ਬਹਿਣ ਦਾ ਕੀਤਾ ਜਾਂਦਾ, ਠੰਡੇ ਪਾਣੀ ਦਾ ਇੰਤਜ਼ਾਮ ਕੀਤਾ, ਸਟਾਲ ਲਾਏ ਜਾਂਦੇ ਆ ਅਤੇ ਜੋ ਬਾਬੇ ਦਾ ਪ੍ਰਸ਼ਾਦ ਹੁੰਦਾ ਉਹ ਉਹ ਸੰਗਤ ਨੂੰ ਚੜਾਇਆ।
ਕੋਈ ਚੰਗਾ ਸੰਦੇਸ਼ ਨੌਜਵਾਨ ਪੀੜ੍ਹੀ ਅਤੇ ਸੰਗਤ ਨੂੰ ਜੋ ਤੁਸੀਂ ਦੇਣਾ ਚਾਹੋ।
ਅਸੀਂ ਆਨੇ ਵੀ ਮਤਲਬ ਕਿ ਸਭ ਰਲ ਮਿਲ ਕੇ ਤੇ ਬਾਬੇ ਦਾ ਮੇਲਾ ਕਰਾਓ। ਇਹਨਾਂ ਦੇ ਮਤਲਬ ਕਿ ਜਿਹੜਾ ਲੜ ਲੱਗ ਜਾਂਦਾ ਉਹ ਤਰ ਜਾਂਦਾ ਵਾ।